ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Dairy Farm Management ਦੇ ਉੱਤੇ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆ, ਇਹ ਖਾਸ ਸਾਦਿਕ ਤੋਂ ਹੀ ਆ। ਇਹ ਵੀਡੀਓ ਦੇ ਵਿੱਚ ਅੱਜ ਇੱਕ ਥੋੜਾ ਜਿਹਾ ਅੱਗੇ ਜਿਵੇਂ ਆਪਾਂ ਤੁਹਾਨੂੰ ਸਿੱਖਿਆ ਵਾਲੀ ਜਾਂ ਕੋਈ ਜਾਣਕਾਰੀ ਲਈ ਵੀਡੀਓ ਦਿੰਦੇ ਆ, ਇਹ ਕੋਈ ਅੱਜ ਥੋੜੀ ਵੱਖਰੀ ਵੀਡੀਓ ਆ। ਇਹਦੇ ਵਿੱਚ ਅਸੀਂ ਇੱਕ ਇਹੋ ਜਿਹੇ ਫਾਰਮ ਭਰਾ ਕੋਲੇ ਪਹੁੰਚੇ ਆ ਜਿਹਦੇ ਕੋਲੇ ਪਸ਼ੂ ਬੜੇ ਚੰਗੇ ਸੀ, ਬੜੀ ਚੰਗੇ ਸੀਮਨ ਤੇ ਕੰਮ ਕਰਦਾ ਸੀਗਾ, ਪਰ ਲੇਬਰ ਨਾ ਹੋਣ ਕਰਕੇ, ਲੇਬਰ ਚਲੀ ਜਾਣ ਕਰਕੇ ਉਹਨੂੰ ਇਹ ਦਿੱਕਤ ਆਈ ਆ ਤੇ ਉਹਨੇ ਸਾਰੇ ਜਿਹੜੇ ਐਨੀਮਲ ਆਪਣੇ ਵੇਚਣੇ ਨੇ। ਇਹਦੇ ਵਿੱਚ ਵੱਛੀਆਂ ਨੇ, ਦੁੱਧ ਵਾਲੀਆਂ ਨੇ, ਤੋਕੜਾਂ ਨੇ, ਜਿੱਦਾਂ ਦੇ ਵੀ ਕਿਸੇ ਨੂੰ ਕੋਈ ਪਸ਼ੂ ਚਾਹੀਦਾ ਹੈਗਾ, ਉਹੋ ਜਿਹੇ ਹੀ ਜਿਹੜੇ ਹੈਗਾ ਨਗ ਉਹਨੂੰ ਮਿਲ ਜੂਗਾ। ਤੁਸੀਂ ਐਂਡ ਤੱਕ ਜਿਹੜੀ ਹੈਗੀ ਆ ਵੀਡੀਓ ਦੇਖਿਓ ਜੇ, ਤੁਹਾਨੂੰ ਸਾਰੇ ਪਸ਼ੂਆਂ ਦੀ ਵਾਰੀ-ਵਾਰੀ ਡਿਟੇਲ ਦੇਵਾਂਗੇ। ਮੇਨ ਗੱਲ ਇਹ ਹੈ ਕਿ ਭਰਾ ਆਪ ਨੌਕਰੀ ਕਰਦਾ ਸੀਗਾ, ਕੰਮ ਲੇਬਰ ਤੇ ਸੀ, ਪਰ ਜਿੱਦਾਂ ਮੈਂ ਵਾਰੀ-ਵਾਰੀ ਦੱਸਦਾ, ਕਦੇ ਵੀ ਲੇਬਰ ਆ ਜਿਹੜੀ ਮਾਲਕ ਦੇ ਬਰਾਬਰ ਕੰਮ ਨਹੀਂ ਕਰ ਸਕਦੀ। ਬਾਈ ਦੇ ਦੋ ਤਿੰਨ ਐਨੀਮਲ ਦਾ ਪਿਛਲੇ ਕੁਝ ਦਿਨਾਂ ਦੇ ਵਿੱਚ ਨੁਕਸਾਨ ਹੋ ਗਿਆ, ਪਸ਼ੂਆਂ ਦੀ ਡੈਥ ਹੋ ਗਈ, ਜਿਹਦੇ ਕਰਕੇ ਬਾਈ ਨੇ ਫਿਰ ਇਹ ਸੋਚਿਆ ਹੈਗਾ ਵੀ ਇਹ ਸਾਰੇ ਐਨੀਮਲ ਆ ਜਿਹੜੇ ਆਪਾਂ ਸੇਲ ਕਰ ਦਿੰਦੇ ਆ। ਤੁਹਾਨੂੰ ਵਾਰੀ-ਵਾਰੀ ਇੱਕ ਇੱਕ ਪਸ਼ੂ ਨੂੰ ਸੇਲ ਵੀ ਕਰਾਂਗੇ, ਕੁਝ ਪਸ਼ੂਆਂ ਦੇ ਆਪਾਂ ਵੀਡੀਓ 'ਚ ਰੇਟ ਵੀ ਦੱਸਾਂਗੇ। ਤੁਸੀਂ ਐਂਡ ਤੱਕ ਬਣੇ ਰਹੋ ਜੇ ਵੀਡੀਓ ਦੇ ਨਾਲ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਅੰਕੁਸ਼ ਹੈ ਜੀ, ਸਾਦਿਕ ਪਿੰਡ ਹੈਗਾ, ਜ਼ਿਲ੍ਹਾ ਫਰੀਦਕੋਟ ਹੈਗਾ ਜੀ।
ਜਦੋਂ ਆਪਾਂ ਮੁਕਤਸਰ ਤੋਂ ਸਾਦਿਕ ਵਾਲੇ ਚੌਂਕ ਨੂੰ ਜਾਂਦੇ ਆ,
ਕੋਈ ਅੱਧਾ ਕੁ ਪੌਣਾ ਕਿਲੋਮੀਟਰ ਦੇ ਵਿੱਚ ਵਿੱਚ ਹੈਗਾ ਆਪਣਾ।
ਅੱਧੇ ਕਿਲੋਮੀਟਰ ਪਿੱਛੇ, ਯਾਨੀ ਕਿ ਖੱਬੇ ਹੱਥ ਆਪਣਾ ਜਿਹੜਾ ਹੈਗਾ ਗਲੀ ਨੰਬਰ 10।
ਗਲੀ ਨੰਬਰ 10 ਦੇ।
ਗਲੀ ਨੰਬਰ 10 ਦੇ ਵਿੱਚ। ਅੱਛਾ, ਆਪਾਂ ਅੱਜ ਕਿੰਨੇ ਨਗ ਜਿਹੜੇ ਹੈਗੇ ਆ ਸੇਲ ਕਰਨ ਲੱਗੇ ਵੀਰੇ?
8 ਤੋਂ 9 ਨਗ ਹੈਗੇ ਜੀ।
8 ਤੋਂ 9 ਨਗ ਆ ਵੀ ਜਿੰਨੇ ਕੁ ਜਿਹੜੇ ਆਪਾਂ ਨੂੰ ਇੱਥੇ ਖੜੇ ਦੀਂਹਦੇ ਆ, ਇਹ ਸਾਰੇ ਆਪਾਂ ਸੇਲ ਕਰਨ ਲੱਗੇ।
ਹਾਂਜੀ। ਹਾਂਜੀ।
ਕੀ ਕਾਰਨ ਬਣਿਆ ਪਹਿਲਾਂ ਵੀ ਤੁਸੀਂ ਆਪਾਂ ਕਿਉਂ ਵੇਚਣ ਲੱਗੇ? ਤੁਸੀਂ ਵਧੀਆ ਸੀਮਨ ਤੇ ਜਿੰਨਾ ਕੁ ਮੈਨੂੰ ਪਤਾ ਕੰਮ ਕਰਦੇ ਸੀ।
ਬਾਈ ਜੀ, ਆਪਣੇ ਮਤਲਬ ਪਸ਼ੂ ਚੰਗੇ ਸੀ ਤੇ ਪਰ ਸਾਨੂੰ ਲੇਬਰ ਪ੍ਰੋਬਲਮ ਬਹੁਤ ਆ ਰਹੀ ਹੈ।
ਤੁਸੀਂ ਆਪ ਜੌਬ ਕਰਦੇ ਹੋ?
ਹਾਂ, ਆਪ ਜੌਬ ਕਰਦਾ ਜੀ।
ਠੀਕ ਆ, ਪਿੱਛੋਂ ਲੇਬਰ ਯਾਨੀ ਕਿ ਹੁਣ ਲੇਬਰ ਵਾਲਾ ਕੋਈ ਬੰਦਾ ਨਹੀਂ ਦਿਸ ਵੀ ਰਿਹਾ ਫਾਰਮ ਦੇ ਵਿੱਚ।
ਹਾਂ।
ਇਹਦੇ ਕਰਕੇ ਫਿਰ ਤੁਸੀਂ ਸੋਚਿਆ ਵੀ ਸਾਰੇ ਪਸ਼ੂ ਆਪਾਂ
ਨੁਕਸਾਨ ਉਹਦੇ ਚ ਹੁੰਦਾ ਮੰਨ ਲਓ ਜੀ ਆਪਣਾ।
ਠੀਕ ਆ, ਰੀਸੈਂਟਲੀ ਆਪਣੇ ਕੁਝ ਐਨੀਮਲ ਦੀ ਵੀ ਯਾਨੀ ਕਿ ਡੈਥ ਹੋ ਗਈ, ਸਿਰਫ ਇਸ ਕਰਕੇ ਵੀ ਇੱਥੇ ਕੋਈ ਦੇਖ ਰੇਖ ਵਾਲਾ ਹੈ ਨਹੀਂ ਸੀਗਾ।
ਹਾਂਜੀ ਹਾਂਜੀ।
ਠੀਕ ਆ, ਸਭ ਤੋਂ ਪਹਿਲਾਂ ਆਪਾਂ ਜਿਹੜਾ ਆਪਣੀ ਤੁਸੀਂ ਆਹ ਗਾਂ ਖੜੀ ਹੈ, ਇਹਦਾ ਕੀ ਹਿਸਾਬ ਹੈ ਜੀ?
ਹਾਂਜੀ। ਇਹ ਦੂਜੇ ਸੂਏ ਸੂਈ ਹੈਗੀ ਹੈ ਜੀ ਆਪਣੀ। ਇਹ ਸੈਗ ਦੇ ਸੀਮਨ ਦੀ ਸੀ ਤੇ ਇਹਦੀ ਗਾਂ ਮਤਲਬ ਪਹਿਲੇ ਸੂਏ ਦਿੱਤਾ ਇਹਨੇ ਦੁੱਧ ਆਪਣਾ 25 ਲੀਟਰ ਜੀ।
ਪਹਿਲੇ ਸੂਏ 25 ਲੀਟਰ ਦੁੱਧ ਦਿੱਤਾ, ਸੈਗ ਦੇ ਸੀਮਨ ਦੀ ਹੈ ਇਹ।
ਹਾਂਜੀ ਹਾਂਜੀ।
ਐਤਕੀ ਇਹ ਦੂਜੇ ਸੂਏ ਸੂਣਾ।
ਮੰਨ ਲਓ ਹੈਗੀ ਹੈ, ਮੰਨ ਲਓ 25 ਤੋਂ ਪਲੱਸ ਹੀ ਜਾਊਗੀ, 30 ਦੇ ਵਿੱਚ।
ਠੀਕ ਆ, ਤੇ ਇਹਨੂੰ ਤੋਰ ਦੋ ਮਾੜਾ ਪਿੱਛੇ ਨੂੰ, ਆਪਾਂ ਦਿਖਾ ਦਈਏ।
10 ਦਿਨ।
ਕਿਸਾਨ ਵੀਰ ਨੂੰ 10 ਕੁ ਦਿਨ ਹੋ ਗਿਆ ਸੂਈ ਨੂੰ। ਅਡਰ ਵੇਖ ਲਓ ਤੁਸੀਂ, ਬੜਾ ਚੰਗਾ ਹੈਗਾ। ਵਿੱਚ ਜਾ ਕੇ ਹੀ ਮੈਂ ਪੂਰੀ ਕੋਲੋਂ ਨਹੀਂ ਦਿਖਾ ਸਕਦਾ ਕਿਉਂਕਿ ਮੀਂਹ ਪਿਆ ਕਰਕੇ ਤੇ ਸਾਰੇ ਪਾਣੀ ਖੜਾ ਹੈਗਾ, ਗਾਰਾ ਹੈਗਾ, ਤਾਂ ਮੈਂ ਤੁਹਾਨੂੰ ਦੂਰੋਂ ਹੀ ਜਿਹੜੇ ਹੈਗੇ ਐਨੀਮਲ ਦਿਖਾਊਂਗਾ। ਜਿੰਨੀ ਕੁ ਤੁਹਾਡੀ ਸਮਝ ਆ ਤੁਸੀਂ ਦੇਖ ਲਿਓ, ਬਾਕੀ ਇੱਥੇ ਆ ਕੇ ਵੀ ਤੁਸੀਂ ਪਸ਼ੂ ਆਪ ਚੈੱਕ ਕਰ ਲਿਓ ਜੇ। ਜਿਹੜੀ ਦੇਖਣ ਤੋਂ ਹੀ ਲੱਗਦੀ ਹੈਗੀ ਆ ਵੀ 20 ਤੋਂ 25 ਲੀਟਰ ਦੇ ਵਿੱਚ ਤੇ ਆਰਾਮ ਨਾਲ ਹੀ ਦੁੱਧ ਕੱਢ ਦੇਣਾ ਨੇ, ਪਰ ਲਿੱਸੀ ਆ ਕਿਉਂਕਿ ਬਾਈ ਨੇ ਪਹਿਲਾਂ ਹੀ ਦੱਸਤਾ ਹੈਗਾ ਵੀ ਸਾਂਭ ਸੰਭਾਲ ਵੱਲੋਂ, ਲੇਬਰ ਵੱਲੋਂ ਜਿਹੜੀ ਹੈਗੀ ਆ ਦਿੱਕਤ ਆਉਂਦੀ ਰਹੀ ਆ, ਤਾਂ ਕਰਕੇ। ਅੱਛਾ, ਇਹਦਾ ਅੰਕੁਸ਼ ਵੀਰੇ ਰੇਟ ਕੀ ਰੱਖਣ ਦਾ ਇਰਾਦਾ ਆਪਣਾ?
ਇਹਦਾ ਵੀਰੇ 90,000 ਰੁਪਏ।
90,000 ਰੁਪਈਆ, ਵਿੱਚ ਮਾਣ ਤਾਣ ਮਾੜਾ ਮੋਟਾ ਅੱਛਾ, ਮਗਰ ਇਹਦੇ ਵੱਛਾ ਦੱਸਿਆ ਤੁਸੀਂ?
ਹੋ ਜੂਗਾ ਜੀ। ਹਾਂਜੀ, ਇਹਦੇ ਮਗਰ ਵੱਛਾ ਜੀ।
10 ਕੁ ਦਿਨ ਹੋਏ ਸੂਈ ਨੂੰ।
ਹਾਂਜੀ।
ਅੱਛਾ, ਜਿਹੜੀ ਅੱਗੇ ਵਾਲੀ ਹੈ ਇਹਦੀ ਕੀ ਡਿਟੇਲ ਆ?
ਇਹ ਇਹਦੀ ਮਦਰ ਹੈਗੀ ਹੈ ਸੈਗ ਦੀ, ਇਹ 19 ਕੁ ਲੀਟਰ ਦੁੱਧ ਹੈਗਾ ਜੀ ਇਹਦਾ।
19 ਲੀਟਰ ਦੁੱਧ ਆ ਜਦੋਂ ਰਿਕਾਰਡ ਦੇ ਵਿੱਚ।
ਰਿਕਾਰਡ ਹਾਂਜੀ ਹਾਂਜੀ।
ਤੇ ਹੁਣ ਇਹਦਾ ਕੀ ਹਿਸਾਬ ਆ?
ਇਹਦਾ ਮੰਨ ਲਓ ਰਹਿ ਗਿਆ ਡੇਢ ਕੁ ਮਹੀਨਾ ਸੂਣ ਦੇ ਵਿੱਚ।
ਡੇਢ ਮਹੀਨਾ ਰਹਿ ਗਿਆ ਸੂਣ ਦੇ ਵਿੱਚ।
ਹਾਂਜੀ।
ਕਿੰਨਵੇਂ ਸੂਏ ਸੂਣਾ ਇਹਨੇ?
ਇਹਨੇ ਆਪਣੇ ਸੂਣਾ ਹੈਗਾ ਜੀ ਤੀਸਰੇ ਸੂਏ।
ਅੱਛਾ, ਇਹਦੇ ਸੀਮਨ ਕਿਹੜਾ ਲੱਗਾ, ਕੁਛ ਹੈ ਧਿਆਨ 'ਚ?
ਇਹਦੇ ਸੈਕਸਡ ਹੀ ਲੱਗਿਆ ਵੀ ਆ।
ਸੈਕਸਡ ਲੱਗਾ, ਯਾਨੀ ਕਿ ਹੈਗਾ ਰਿਕਾਰਡ, ਜੇ ਕੋਈ ਮੰਗੂਗਾ ਆ ਕੇ ਵੇਖੂਗਾ ਆਪਾਂ ਦੇ ਦਾਂਗੇ।
ਰਿਕਾਰਡ ਹੈਗਾ।
ਠੀਕ ਹੈ ਕਿਸਾਨ ਵੀਰੋ, ਵੀ ਰਿਕਾਰਡ ਬਾਈ ਕੋਲ ਹੈਗਾ, ਕਾਪੀ 'ਚ ਲਿਖਿਆ, ਕਈ ਵਾਰੀ ਨਹੀਂ ਵੀ ਯਾਦ ਹੁੰਦਾ, ਐਨੀਮਲ ਵੱਧ ਆ।
ਹੈਗਾ, ਚੰਗਾ ਹੀ ਸੀਮਨ।
ਚੰਗਾ ਹੀ ਸੀਮਨ ਲੱਗਾ, ਕਿਉਂਕਿ ਮੈਨੂੰ ਵੀ ਪਤਾ ਹੈਗਾ ਬਾਈ ਚੰਗੇ ਹੀ ਸੀਮਨ ਜਿਹੜੇ ਹੈਗਾ ਲਵਾਉਂਦਾ ਹੈਗਾ। ਤੁਸੀਂ ਆਪ ਆ ਕੇ ਇੱਕ ਵਾਰੀ ਦੇਖ ਲਿਓ ਜੇ। ਇਹਦਾ ਰੇਟ ਕੀ ਕਰਨਾ ਅੰਕੁਸ਼?
ਇਹਦਾ ਵੀਰੇ ਕੋਈ ਮਤਲਬ 75,000 ਰੁਪਈਆ।
75,000 ਰੁਪਈਆ। 75,000 ਰੁਪਈਏ ਦੇ ਰੇਟ ਦੇ ਹਿਸਾਬ ਨਾਲ ਕਿਸਾਨ ਵੀਰੋ ਬਹੁਤ ਚੰਗੀ ਵਹਿੜ ਆ। ਇੰਨਾ ਕੁ ਤਾਂ ਪਸ਼ੂ ਤਿਆਰ ਹੋਣ ਤੇ ਖਾ ਜਾਂਦਾ ਹੈਗਾ। ਇਹ ਗੱਭਣ ਆ, ਸੈਕਸਡ ਸੀਮਨ ਲੱਗਾ ਹੋਇਆ ਹੈਗਾ, ਪੂਰੀ ਪਲੀ ਹੋਈ ਆ। ਬਸ ਇੰਨਾ ਹੈਗਾ ਵੀ ਲੇਬਰ ਦੀ ਕਮੀ ਹੋਣ ਕਰਕੇ ਬਈ ਆਪ ਨੌਕਰੀ ਕਰਦਾ, ਥੋੜ੍ਹੇ ਜਿਹੇ ਪਸ਼ੂ ਲਿੱਸੇ ਜ਼ਰੂਰ ਦੀਂਹਦੇ ਤੁਹਾਨੂੰ। ਇਹਨੂੰ ਤੋਰ ਦੇ ਅੰਕੁਸ਼ ਮਾੜਾ ਪਰਾਂ ਨੂੰ। ਦੋਸਤੋ, ਪੈਰ ਜ਼ਰੂਰ ਥੋੜ੍ਹੇ ਜਿਹੇ ਬਣਨ ਵਾਲੇ ਇਹਨਾਂ ਦੇ, ਬਾਕੀ ਬਿਲਕੁਲ ਠੀਕ ਆ। ਬਸ ਕੱਲਾ ਪੱਠੇ ਵੱਲੋਂ, ਸਾਂਭ ਸੰਭਾਲ ਵੱਲੋਂ ਜਿਹੜੀ ਥੋੜ੍ਹੀ ਜਿਹੀ ਮਾਰ ਪਈ ਵੀ ਹੈ। ਅੱਛਾ, ਜਿਹੜੀ ਇਹ ਵੱਛੀ ਹੈ, ਇਹਦਾ ਕੀ ਰਿਕਾਰਡ ਆ?
ਹਾਂਜੀ, ਇਹ ਪਾਈਪਰ ਦੀ ਵੱਛੀ ਹੈ, ਇਹਦੇ ਮਦਰ ਦੇ ਥੱਲੇ 30 ਕੁ ਲੀਟਰ ਦੁੱਧ ਹੈਗਾ ਸੀ।
ਕੀ? 30 ਲੀਟਰ। ਇਹ ਕਿੰਨੇ ਚਿਰ ਦੀ ਹੈ?
ਇਹ ਆਪਣੀ ਸਾਲ ਦੀ ਹੈ।
ਸਾਲ ਦੀ ਹੋ ਗਈ। ਦੰਦੋਂ ਖੀਰੀ ਹੈ?
ਹਾਂਜੀ, ਦੰਦੋਂ ਖੀਰੀ।
ਚੈੱਕ ਕੀਤੀ ਹੈ, ਦੇਖੋਗੇ?
ਹਾਂਜੀ ਹਾਂਜੀ, ਖੀਰੀ।
ਰਹਿਣ ਦਿਓ, ਜਿਹੜਾ ਵੀ ਕੋਈ ਭਰਾ ਲੈਣਾ ਚਾਹੂਗਾ ਉਹ ਆ ਕੇ ਦੇਖ ਲੂਗਾ। ਦੰਦੋਂ ਖੀਰੀ ਹੈ, ਚੰਗਾ ਬਾਡੀ weight ਹੈ। ਇਸ ਵਾਰੀ ਇਹ ਤਿਆਰ ਹੋ ਜੂਗੀ, ਟੀਕਾ ਲੈ ਲੂਗੀ। ਇਹਦੇ ਕੋਈ ਛਾਂਕ ਛੂੰਕ ਵਗੈਰਾ ਤਾਂ ਹੈ ਨਹੀਂ ਗੀ?
ਨਹੀਂ।
ਥਣ ਪੂਰੇ ਸਹੀ ਹੈ?
ਹਾਂਜੀ ਹਾਂਜੀ।
ਅੱਛਾ, ਇਹਦਾ ਕੀ ਰੇਟ ਆਪਾਂ ਕਰਦੇ ਹਾਂ?
ਇਹਦਾ ਵੀਰੇ 50,000 ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂਗਾ।
50,000 ਰੁਪਇਆ ਮੁੱਲ ਆ, ਮੌਕੇ ਤੇ ਮਾਣ ਤਾਨ ਹੋ ਜਾਊਗਾ।
ਬਾਕੀ ਜੇ ਇਹਦੇ ਕੋਈ ਪੈਸੇ ਮੰਨ ਲਓ ਚੰਗੇ ਦੇਊਗਾ ਫਿਰ ਆਪਾਂ ਸੇਲ ਕਰਨੀ, ਨਹੀਂ ਤਾਂ ਅਦਰਵਾਈਜ਼ ਹਾਂਜੀ।
ਨਹੀਂ ਤੇ ਨਾ ਦੇਵਾਂਗੇ। ਕਿਸਾਨ ਵੀਰੋ, ਵੱਛੀ ਬਹੁਤ ਚੰਗੀ ਹੈ, ਚੰਗਾ ਸੀਮਨ ਭਰਿਆ ਹੈਗਾ ਤੇ 2 ਕੁ 3 ਮਹੀਨਿਆਂ ਤੀਕ ਇਹ ਜਿਹੜੀ ਹੈਗੀ AI ਲੈ ਲੂਗੀ। ਬਾਈ ਕਹਿੰਦਾ ਵੀ ਜੇ ਤੇ ਕੋਈ ਇਹਦੇ ਮਤਲਬ ਪੈਸੇ ਭਰ ਦਊਗਾ ਤੇ ਆਪਾਂ ਵੇਚ ਦਾਂਗੇ, ਨਹੀਂ ਤੇ ਆਪਣੇ ਘਰੇ ਇਹ ਜਿਹੜੀ ਹੈਗੀ ਖੜੀ ਰਹੂਗੀ, ਕਿਉਂਕਿ ਦਿੱਕਤ ਜਿਹੜੀ ਮੇਨ ਆ ਚਵਾਈ ਦੀ ਆਉਂਦੀ ਹੁੰਦੀ ਆ ਫਾਰਮਰ ਨੂੰ, ਵੱਛੀਆਂ ਨੇ ਤਾਂ ਵੈਸੇ ਹੀ ਪਲ ਜਾਣਾ ਹੁੰਦਾ ਹੈਗਾ। ਅੱਛਾ, ਜਿਹੜੇ ਇੱਧਰਲੇ ਪੈਨ ਦੇ ਵਿੱਚ ਆ ਇਹਨਾਂ ਬਾਰੇ ਵੀ ਆਪਾਂ ਡਿਟੇਲ ਲੈਂਦੇ ਆ। ਅੰਕੁਸ਼, ਜਿਹੜੀ ਇਹ ਪਹਿਲਾਂ ਸਾਹੀਵਾਲ ਫਿਰਦੀ ਹੈ, ਇਹਦੀ ਕੀ ਡਿਟੇਲ ਆ, ਕਿੰਨਵੇਂ ਸੂਏ ਆ ਇਹ?
ਹਾਂਜੀ। ਇਹ ਆਪਣੀ ਤੀਸਰੇ ਸੂਏ ਸੂਈ ਵੀ ਹੈ ਵੀਰੇ।
ਅੱਛਾ, ਤੀਸਰੇ ਸੂਏ ਸੂਈ ਹੋਈ ਹੈ।
ਇਹਦਾ 10 ਤੋਂ 12 ਕੁ ਲੀਟਰ ਦੁੱਧ ਹੈਗਾ ਤੇ ਮੰਨ ਲਓ 18 ਲੀਟਰ ਦੇ ਕਰੀਬ ਚਲੀ ਗਈ ਸੀ ਇਹ। ਥੋੜੀ ਲੇਬਰ ਇਹ ਹੋ ਗਏ 4 ਕੁ ਮਹੀਨੇ ਹੋ ਗਏ ਸੂਈ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ? 4 ਮਹੀਨੇ ਹੋ ਗਏ।
ਇਹਦੇ ਮਗਰ ਮਹਾਂਬਲੀ ਐਡਵਾਂਸ ਦੀ ਹੈਗੀ ਹੈ ਵੱਛੀ।
ਅੱਛਾ, ਇਹਦੇ ਮਗਰ ਵੱਛੀ ਹੈ?
ਹਾਂਜੀ ਹਾਂਜੀ।
ਉਹ ਵੀ ਆਪਾਂ ਨਾਲ ਹੀ ਦੇਵਾਂਗੇ?
ਉਹ ਨਾਲ ਦੇ ਦਾਂਗੇ ਜੀ।
ਅੱਜ ਕਿੰਨੇ ਦੁੱਧ ਤੇ ਹੁਣ ਇਹ ਪ੍ਰੈਜ਼ੈਂਟ?
ਮੰਨ ਲਓ 10 ਕੁ ਲੀਟਰ ਹੈਗਾ ਵੀਰੇ, 10-12 ਲੀਟਰ ਕਰ ਜੂਗੀ ਮੰਨ ਲਓ।
10 ਲੀਟਰ ਤੇ ਹੈਗੀ ਹੈ, ਯਾਨੀ ਕਿ 2-3 ਲੀਟਰ ਦੁੱਧ ਹੋਰ ਵੱਧ ਜੂਗੀ ਜਿਹੜਾ ਬੰਦਾ ਕੋਈ ਸਾਂਭ ਸੰਭਾਲ ਕਰੂਗਾ।
ਹਾਂ।
ਇਹਦਾ ਮੁੱਲ ਆਪਣਾ ਕੀ ਅੰਦਾਜ਼ਾ ਸੋਚਿਆ ਤੁਸੀਂ?
ਇਹਦਾ ਜੇ ਮੰਨ ਲਓ ਵੱਛੀ ਦੇ ਨਾਲ ਕੋਈ 90,000 ਰੁਪਈਆ।
ਕਿਸਾਨ ਵੀਰੋ, ਇਹ ਵਾਲੀ ਵੱਛੀ ਆ, ਬਹੁਤ ਸੋਹਣੀ ਵੱਛੀ ਆ। ਜੇ ਕੋਈ ਭਰਾ ਬਰੀਡ ਤੇ ਕੰਮ ਕਰਨੀ ਚਾਹੁੰਦਾ ਤਾਂ ਬੜੀ ਮਤਲਬ ਵਧੀਆ ਦੇਖਣ ਦੇ ਵਿੱਚ ਲੱਗਦੀ ਆ। ਲੁੱਕ ਇਹਦੀ, ਮੂੰਹ, ਫੇਸ ਕੁਆਲਿਟੀ ਇਹਦੀ ਪਿੱਛੋਂ ਬਹੁਤ ਚੰਗੀ ਸੀਮਨ ਦੀ ਆ। ਬਾਈ ਕਹਿੰਦਾ ਹੈਗਾ ਬੜੇ ਮਤਲਬ ਰੀਝ ਨਾਲ ਬਾਈ ਨੇ ਸੀਮਨ ਭਰਾਇਆ ਸੀਗਾ। ਜੇ ਕੋਈ ਭਰਾ ਗਾਂ ਲੈਂਦਾ ਤੇ ਉਹਨੂੰ ਨਾਲ ਇਹ ਜਿਹੜੀ ਆ ਵੱਛੀ ਵੀ ਮਿਲ ਜਾਣੀ ਆ। ਅੰਕੁਸ਼ ਵੀਰੇ, ਜਿਹੜੀ ਹੁਣ ਆਪਾਂ ਖੜੀ ਆ ਵੈੜ, ਇਹਦਾ ਕੀ ਹਿਸਾਬ ਆ?
ਇਹ ਆਪਣੇ ET ਜਿਹੜੇ ਹੈਗੇ 18,000 ਲੀਟਰ ਵਾਲੇ ਟੀਕੇ ਹੈਗੇ, ਗਵਰਨਮੈਂਟ ਸੀਮਨ ਆਉਂਦਾ।
ਹਾਂ, ਗਵਰਨਮੈਂਟ ਆਇਆ।
ਵੱਛੀਆਂ ਜੀ।
ਅੱਛਾ, ਇਹ ਉਹਦੀ ਵੱਛੀ ਹੈ।
ਹਾਂਜੀ।
ਤੇ ਇਹਨੇ ਕੀ ਰਿਕਾਰਡ ਆ, ਦੁੱਧ ਕਿੰਨਾ ਕੱਢਿਆ ਸੀ ਪਹਿਲਾਂ?
ਇਹਨੇ ਇਸ ਸੂਏ ਮੰਨ ਲਓ ਹੈਗਾ 32-33 ਲੀਟਰ ਤੋਂ।
32-33 ਲੀਟਰ ਦਾ।
ਹਾਂਜੀ।
ਅੱਜ ਕਿੰਨੇ ਦੁੱਧ ਤੇ ਆ ਇਹ?
ਅੱਜ ਹੈਗੀ ਹੈ ਵੀਰੇ 12-15 ਲੀਟਰ, ਕਿਉਂਕਿ ਨਾ ਸਾਡੇ ਲੇਬਰ ਕਰਕੇ ਪੱਠਾ ਪੁੱਠਾ ਮਤਲਬ ਖੁਰਾਕ ਨਹੀਂ।
ਯਾਨੀ ਕਿ 12 ਕੁ ਲੀਟਰ ਤੇ ਜੇ ਕੋਈ ਭਰਾ ਲੈ ਜਾਊਗਾ, 15-16 ਲੀਟਰ ਤੇ ਜਾਊ।
ਹਾਂ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ 5-6 ਮਹੀਨੇ ਹੋ ਗਏ ਸੂਈ ਨੂੰ ਜੀ।
ਤੇ ਗੱਭਣ?
ਗੱਭਣ ਹੋਊਗੀ, 2-3 ਮਹੀਨੇ ਦੀ ਗੱਭਣ ਹੈ।
ਠੀਕ ਆ। ਤੇ ਆਪਣੇ ਕੋਲੇ ਸੀਮਨ ਡਿਟੇਲ ਹੈ ਇਹਦੀ?
ਹਾਂ, ਇਹਦਾ ਹੈਗਾ, ਇਹ ਆਪਣਾ ਬੁੱਲ ਹੈਗਾ ਕੇਨ ਬੱਚਾ ਸੀ 55 ਲੀਟਰ ਵਾਲੀ ਮੱਝ ਆਪਣੀ ਗਾਂ ਦਾ ਹੈਗਾ ਉਹ।
ਠੀਕ ਆ। ਠੀਕ। ਅੱਛਾ, ਉਹਦੇ ਤੋਂ ਇਹ ਗੱਭਣ ਆ।
ਉਹਦੇ ਤੋਂ ਗੱਭਣ ਹੈ।
ਠੀਕ ਆ। ਤੇ ਦੂਜੀ ਗੱਲ ਇਹ ਆਪਾਂ ਚੈੱਕ ਪਾਸ ਕਰਵਾਈ ਆ ਜਾਂ ਅਗਲਾ ਕੀ?
ਚੈੱਕ ਪਾਸ ਕਰਵਾ।
ਆਪਣੇ ਵੱਲੋਂ ਕਨਫਰਮ ਆ, ਜਿਹਨੇ ਸੌਦਾ ਜਿਹਨੇ ਰਲਦਾ ਉਹ ਆਪਦੀ ਇੱਥੇ ਆ ਕੇ ਚੈੱਕ ਪਾਸ ਕਰਵਾ ਸਕਦਾ ਹੈਗਾ।
ਹਾਂ।
ਕਿਸਾਨ ਵੀਰੋ, ਬਾਈ ਵੱਲੋਂ ਕਨਫਰਮ ਆ, ਜੇ ਕੋਈ ਭਰਾ ਆਪ ਆ ਕੇ ਇੱਥੇ ਜਦੋਂ ਲਊਗਾ, ਸੌਦਾ ਕਰੂਗਾ ਤੇ ਉਹ ਆਪਦਾ ਤਸੱਲੀ ਦੇ ਤੌਰ ਤੇ ਇਹਨੂੰ ਚੈੱਕ ਪਾਸ ਕਰਾ ਸਕਦਾ। ਤੋਰੀਂ ਵੀਰੇ ਇਹਨੂੰ ਪਰਾਂ ਨੂੰ, ਆਪਾਂ ਥੋੜ੍ਹਾ ਜਿਹਾ ਇਹਦਾ ਹਵਾਨਾ ਦਿਖਾ ਦਈਏ। ਇੱਧਰ ਨੂੰ ਤੋਰ ਦੀਂ। ਕਿਸਾਨ ਵੀਰੋ, ਇੱਥੋਂ ਜੇ ਖੜੀ ਹੈ ਤੁਹਾਨੂੰ ਅਡਰ ਦਿਖਾਤਾ ਹੈਗਾ। ਬਾਕੀ ਜਿਹੜੀ ਵੀਡੀਓ ਆ ਇਹ ਸਵੇਰ 11 ਕੁ ਵਜੇ ਬਣਾਉਣ ਲੱਗੇ, ਤਾਂ ਕਰਕੇ ਚੋਂਗਾ ਵਾਂਗਾ ਤੁਹਾਨੂੰ ਹਵਾਨੇ ਦੇ ਵਿੱਚ ਹੁਣ ਜਿਹੜਾ ਹੈਗਾ ਇੱਕ ਤੋਕੜ ਵੀ ਉਵੇਂ ਜੋਸ਼ ਤਾਂ ਨਹੀਂ ਦਿਸੂਗਾ। ਬਾਈ, ਇਹਦੇ ਕੋਈ ਮਤਲਬ ਹੋਰ ਐਕਸਟਰਾ ਥਣ ਜਾਂ ਫੋਟ ਸ਼ਾਂਖ ਕੋਈ ਉਹ ਤੇ ਹੈ ਨਹੀਂ ਗੀ?
ਇਹ ਵੀਰੇ ਨਹੀਂ, ਕੋਈ ਨਹੀਂ।
ਚਾਰ ਹੀ ਥਣ ਨੇ?
ਹਾਂਜੀ ਹਾਂਜੀ।
ਚਾਰੇ ਪੂਰੇ ਆ?
ਹਾਂਜੀ ਹਾਂਜੀ।
ਠੀਕ ਆ।
ਇਹ ਤਾਂ ਆਪਾਂ ਕੋਈ 10 ਕੁ ਦਿਨ ਜੇ ਕੋਈ ਬੰਦਾ ਚੋਲੂਗਾ ਲੈ ਆ ਕੇ ਘਰੇ, ਆਪੇ ਦੁੱਧ ਪੂਰਾ ਕਰਿਆ ਆਉਣਾ।
10 ਦਿਨਾਂ 'ਚ ਦੁੱਧ ਪੂਰਾ ਕਰਿਆ ਹੋਊ। ਠੀਕ ਆ, ਅਗਲੀ ਦਾ ਦੱਸਿਓ ਕੀ ਹੈਗਾ ਰਿਕਾਰਡ। ਅੰਕੁਸ਼, ਇਹਦਾ ਕੀ ਹਿਸਾਬ ਆ ਜਿਹੜੀ ਹੁਣ ਆ ਆਪਣੀ ਵਹਿੜ ਆ?
ਇਹ ਵੀਰੇ ਆਪਣੇ ਮੰਨ ਲਓ ਹੈਗੀ ਸੀ ਗਾਂ 30-32 ਲੀਟਰ ਵਾਲੀ।
ਠੀਕ ਹੈ।
ਉਹਦੀ ਵੱਛੀ ਸੀ, ਇਹ 28-29 ਲੀਟਰ ਇਹਨੇ ਦੁੱਧ ਦਿੱਤਾ ਵੀ ਆ।
ਇਹ ਕਿੰਨਵੇਂ ਸੂਏ ਐਤਕੀ?
ਇਹ ਹੈਗੀ ਆਪਣੀ ਇੱਕ ਤੀਸਰੇ ਸੂਏ ਸੂਈ ਸੀ।
ਤੀਸਰੇ ਸੂਏ ਸੂਈ ਸੀ। ਹੁਣ ਇਹਦਾ ਕੀ ਹਿਸਾਬ ਆ?
ਇਹ ਚੱਲੀ ਜਾਂਦੀ ਕੋਈ 13-14 ਲੀਟਰ।
13-14 ਲੀਟਰ ਦੁੱਧ ਤੇ। ਤੇ ਗੱਭਣ?
ਗੱਭਣ ਇਹਦੀ ਡਿਟੇਲ ਹੈਗੀ ਆ ਮੈਨੂੰ।
ਨਹੀਂ, ਡਿਟੇਲ ਨਹੀਂ, ਕਿੰਨੇ ਟਾਈਮ ਦੀ, ਬਸ ਇੰਨਾ ਦੱਸ ਦਿਓ ਕਿੰਨੇ ਟਾਈਮ ਦੀ ਗੱਭਣ ਇਹ।
ਇਹ ਹੈਗੀ ਕੋਈ 4 ਕੁ ਮਹੀਨੇ।
4 ਮਹੀਨਿਆਂ ਦੀ ਗੱਭਣ ਆ, ਮਤਲਬ ਪ੍ਰੋਪਰ ਡੇਟ ਆ ਜਿਹੜੀ ਉਹਦੇ ਵਿੱਚੋਂ ਆਪਾਂ ਨੂੰ ਜਿਹੜੀ ਤੁਹਾਡੀ ਡਾਇਰੀ ਆ ਉਹ ਚੋਂ ਪਤਾ ਲੱਗ ਜੂਗੀ।
ਬਾਕੀ ਪਰ
ਜੇ ਕੋਈ ਭਰਾ ਫੋਨ ਤੇ ਪੁੱਛੂਗਾ ਉਦੋਂ ਤੁਸੀਂ ਪੜ੍ਹ ਕੇ ਰੱਖ ਲਿਓ ਜਾਂ ਅਗਲੇ ਨੂੰ ਦੱਸ ਦਿਓ ਜੇ।
ਹਾਂਜੀ ਹਾਂਜੀ ਹਾਂਜੀ।
ਥਣ ਇਹਦੇ ਵੀ ਚਾਰ ਹੀ ਨੇ।
ਹਾਂਜੀ।
ਗੱਭਣਾ ਤੇ ਸੂਈ ਨੂੰ
7 ਕੁ ਦੇ ਕਰੀਬ ਹੋ ਗਏ ਸੱਤ।
7 ਕੁ ਮਹੀਨੇ ਹੋ ਗਏ ਆ ਤੇ 10 ਲੀਟਰ ਦੁੱਧ ਤੇ ਹਲੇ। ਦੋਸਤੋ, ਜੇ ਤੁਸੀਂ ਦੇਖ ਲਓ, ਹਵਾਨੇ ਦੇ ਉੱਤੇ ਤੁਹਾਨੂੰ ਨਾੜਾਂ ਦਿਖ ਜਾਣਗੀਆਂ। ਥਣ ਵੀ ਵਧੀਆ, ਮੁੱਠੀ ਚ ਆਉਣ ਵਾਲੇ ਵੀ ਆ, ਮਸ਼ੀਨ ਵਾਲੇ ਵੀ ਆ, ਜਿਵੇਂ ਮਰਜ਼ੀ ਚਵਾਈ ਕਰ ਲਓ ਨਾਰਮਲ ਘਰੇ। ਹਾਂ, ਲਿੱਸੀ ਜ਼ਰੂਰ ਆ। ਮੈਂ ਤੁਹਾਨੂੰ ਵਾਰੀ-ਵਾਰੀ ਜਿਹੜੀ ਇੱਕ ਗੱਲ ਦੱਸਦੇ ਆ ਵੀ ਲੇਬਰ ਕਰਕੇ ਦਿੱਕਤ ਆਈ, ਉਹਦੇ ਕਰਕੇ ਪਸ਼ੂ ਆ ਜਿਹੜੇ ਲਿੱਸੇ ਜ਼ਰੂਰ ਦਿਖਦੇ ਆ, ਪਰ ਜੇ ਕੋਈ ਭਰਾ ਸਾਂਭਣ ਵਾਲਾ ਲੈ ਜਾਊਗਾ ਤੇ ਇਹ ਹੈਗਾ ਗਾ ਵੀ ਇਹਨਾਂ ਤੋਂ ਦੁੱਧ ਆ ਜਿਹੜਾ ਗਾ ਹੋਰ ਚੋ ਸਕਦਾ ਗਾ। ਇਹਨਾਂ ਨੂੰ ਰਾਜੀ ਹੋ ਜਾਣਗੀਆਂ ਜਦੋਂ ਜਿੰਨਾ ਮਰਜ਼ੀ ਦੁੱਧ ਚੋ ਲਿਓ, ਮਗਰ ਇਹਨਾਂ ਦੀ ਬਰੀਡ ਚੰਗੀ ਤਿਆਰ ਹੋ ਜਾਊਗੀ। ਅੱਛਾ ਅੰਕੁਸ਼ ਵੀਰੇ, ਜਿਹੜੀ ਆਹ ਗਾਂ ਹੈਗੀ ਆ, ਇਹਦੀ ਕੀ ਡਿਟੇਲ ਆ ਹੁਣ?
ਇਹ ਆਪਣੀ ਵੀਰੇ ਐਮਬਰੀਓ ਟਰਾਂਸਫਰ ਦੀ ਵੱਛੀ ਹੈਗੀ ਆ।
ਅੱਛਾ,
ਇਹਦੀ ਮਦਰ ਵੀ 32 35 ਲੀਟਰ ਵਾਲੀ ਸੀ। ਇਹ ਗਾਂ ਹੁਣ 40 ਲੀਟਰ ਤੋਂ ਪਲੱਸ ਦੁੱਧ ਦੇਊਗੀ।
ਓਕੇ, ਠੀਕ ਹੈ।
ਤੇ ਇਹਨੇ ਮਤਲਬ ਤੀਸਰੇ ਸੂਏ ਸੂਣਾ ਹੈਗਾ।
ਦੂਜੇ ਸੂਏ ਪਿਛਲੇ ਯਾਨੀ ਕਿ ਇਹਨੇ ਕਿੰਨਾ ਦੁੱਧ ਕੱਢਿਆ ਸੀਗਾ?
ਇਹ 35 ਲੀਟਰ ਦੁੱਧ ਕੱਢਿਆ।
35 ਲੀਟਰ ਦੁੱਧ ਕੱਢਿਆ ਸੀ ਤੁਹਾਡੇ ਕੋਲੇ।
ਹਾਂਜੀ।
ਯਾਨੀ ਕਿ ਕਿਸਾਨ ਵੀਰੋ, ਐਤਕੀ ਜੇ ਕੋਈ ਸੰਭਾਲ ਵਾਲਾ ਬੰਦਾ ਲੈ ਜੇ ਤੇ 40 ਲੀਟਰ ਨੂੰ ਹੱਥ ਮਾਰੂਗੀ। ਵੇਖਣ ਦੇ ਵਿੱਚ ਦਿਖ ਵੀ ਰਹੀ ਹੈ ਗਾਂ ਬਹੁਤ ਚੰਗੀ ਆ, ਸ਼ਰੀਫ ਵੀ ਆ। ਜੇ ਆਪਾਂ ਦੇਖਾਂਗੇ ਤਾਂ ਬਰੀਡ ਦੇ ਵਿੱਚ ਵੀ ਚੰਗੀ ਆ। ਅਡਰ ਤੁਸੀਂ ਦੇਖੋ, ਹੁਣ ਤਾਂ ਚਲੋ ਚੋਏ ਹੋਏ ਆ, ਤੋਕੜ ਆ, ਪਰ ਇਹ ਆ ਥਣ ਤੁਹਾਨੂੰ ਹਲੇ ਵੀ ਦਿਖ ਜਾਣਗੇ ਚਾਰੇ ਬਰਾਬਰ ਦੇ। ਪਰ ਬਸ ਇਕੱਲਾ ਜਿਹੜਾ ਪਿਛਲੇ 4-5 ਦਿਨਾਂ ਤੋਂ ਬਾਈ ਦੇ ਲੇਬਰ ਦੀ ਦਿੱਕਤ ਆਈ ਆ, ਉਹਦੇ ਕਰਕੇ ਹੀ ਇਹਦੀ ਪ੍ਰੋਬਲਮ ਆ। ਤੇ ਇਹਦਾ ਰੇਟ ਕੀ ਕਰਦੇ ਆ ਅੰਕੁਸ਼?
ਇਹਦੇ ਵੀਰੇ ਆਪਾਂ 90,000 ਰੁਪਏ ਰੇਟ ਕਰਦੇ ਜੀ।
90,000 ਰੁਪਈਆ ਰੇਟ ਆ ਦੋਸਤੋ, ਵਿੱਚੋਂ ਮਾਣ ਤਾਨ ਹੋ ਜਾਊਗਾ।
ਹਾਂਜੀ।
10 ਕੁ ਲੀਟਰ ਆ ਬਾਈ ਕਹਿੰਦਾ ਦੁੱਧ ਤੇ ਕੁਛ, ਮਤਲਬ ਹੋਰ 15-20 ਦਿਨਾਂ ਤੱਕ ਵੈਸੇ ਇਹ ਡਰਾਈ ਕਰ ਦੇਣੀ ਹੈ, ਕਿਉਂਕਿ 6 ਮਹੀਨਿਆਂ ਦੇ ਉੱਪਰ ਲਗਭਗ ਵੀਰ ਕਹਿੰਦਾ ਹੈਗਾ ਵੀ ਇਹ ਗੱਭਣ ਆ।
ਲਗਭਗ ਹੋ ਗਈ।
ਤੇ ਜੇ ਆਪਾਂ ਮੈਂ ਉਸ ਹਿਸਾਬ ਨਾਲ ਦੇਖਾਂ ਤਾਂ ਹੋਰ 2 ਮਹੀਨਿਆਂ ਨੂੰ ਇਹ ਤਿਆਰ ਕਰਕੇ ਜੇ ਬਾਈ ਵੇਚਦਾ ਤਾਂ ਲੱਖੋਂ ਬਾਹਰ ਦੀ ਹੈ। ਤੇ ਜੇ ਕੋਈ ਭਰਾ ਲਿਆ ਕੇ ਇਹਨੂੰ ਸਾਂਭ ਲੂਗਾ, 40 ਲੀਟਰ ਵਾਲੀ ਗਾਂ ਮੇਰੇ ਹਿਸਾਬ ਨਾਲ ਅੱਜ ਦੇ ਟਾਈਮ ਜੇ ਆਪਾਂ ਲੱਭਦੇ ਹਾਂ ਤਾਂ 1.5 ਲੱਖ ਨੂੰ ਹੱਥ ਮਾਰਦੀ ਹੈ। ਤੇ ਹੋਰ ਅਗਲੇ 2 ਮਹੀਨਿਆਂ 'ਚ ਖਾਣਾ ਇਹਨੇ ਸਾਰਾ 20,000 ਰੁਪਈਆ। ਤੇ ਜਿਹੜਾ ਕੋਈ ਭਰਾ ਸਾਂਭ ਸੰਭਾਲ ਵਾਲਾ ਹੈਗਾ ਉਹਦੇ ਲਈ ਇਹ ਗਾਂ ਲੈ ਜੇ, ਵਧੀਆ ਬਚਤ ਵਾਲਾ ਸੌਦਾ ਹੈਗਾ। ਅੱਛਾ, ਹੋਰ ਇਹਦੇ ਬਗੈਰ ਅੰਕੁਸ਼ ਹੋਰ ਕਿਹੜਾ ਐਨੀਮਲ ਆਪਣਾ?
ਇੱਕ ਆ ਰਹੀ ਵੀਰੇ।
ਇਹਨੂੰ ਲਿਆ ਇੱਧਰਲੇ ਪਾਸੇ। ਅੰਕੁਸ਼ ਵੀਰੇ, ਜਿਹੜੀ ਇਹ ਵਾਲੀ ਹੈ ਇਹਦਾ ਕੀ ਰਿਕਾਰਡ ਆ, ਕੀ ਹਿਸਾਬ ਆ?
ਹਾਂਜੀ। ਇਹ ਈਡੀ ਬੁੱਲ ਦੀ ਹੈਗੀ ਆ, ਇਹ ਵੀ ਗਵਰਨਮੈਂਟ ਸੀਮਨ ਦੀ।
ਅੱਛਾ, ਇਹ ਵੀ ਈਟੀ ਦੇ ਬੁੱਲ ਦੀ ਹੈ, ਠੀਕ ਹੈ।
ਹਾਂ, 32 35 ਲੀਟਰ ਦੁੱਧ ਦਿੱਤਾ ਹੈਗਾ।
ਪਹਿਲੇ ਸੂਏ,
ਹਾਂਜੀ, ਪਹਿਲੇ ਸੂਏ।
ਹੁਣ ਕਿੰਨਵੇਂ ਸੂਏ ਆ ਇਹ?
ਇਹ ਤੀਸਰੇ ਸੂਏ ਜੀ।
ਤੀਸਰੇ ਸੂਏ ਆ, ਠੀਕ ਆ।
ਹਾਂਜੀ।
ਵੀ ਪਹਿਲੇ ਸੂਏ ਨੇ 32-33 ਲੀਟਰ ਤੋਂ ਸ਼ੁਰੂਆਤ ਕੀਤੀ ਸੀ ਇਹਨੇ।
ਹਾਂਜੀ ਹਾਂਜੀ।
ਤੇ ਹੁਣ ਇਹ ਹੈਂ?
ਤੀਸਰੇ ਸੂਏ ਸੂਣਾ ਹੈ। ਤੀਸਰੇ ਸੂਏ ਸੂਣਾ ਹੈ।
ਤੀਸਰੇ ਸੂਣਾ ਹਾਂ ਐਤਕੀ। ਅੱਛਾ, ਇਹ ਕਿੰਨੇ ਚਿਰ ਦੀ ਗੱਭਣ ਹੁਣ?
3 ਕੁ ਮਹੀਨੇ ਦੇ ਕਰੀਬ ਗੱਭਣ ਹੈ।
ਤੇ ਕਿਹੜਾ ਸੀਮਨ ਲੱਗਾ ਇਹਦੇ?
ਇਹ ਬੁੱਲ ਤੋਂ ਆਪਣੇ ਕੋਲ ਕੇਨ ਦਾ ਬੱਚਾ ਸੀ।
ਅੱਛਾ, ਡਾਇਰੈਕਟ ਕ੍ਰਾਸ ਆ ਉਹਦੇ ਤੋਂ।
ਹਾਂ।
3 ਮਹੀਨਿਆਂ ਦੀ ਚੈੱਕ ਪਾਸ ਆ?
ਹੋ ਜੂਗੀ, ਚੈੱਕ ਪਾਸ ਹੀ ਹੈ ਬਸ।
ਜਿਹੜਾ ਕੋਈ ਭਰਾ ਲੈ ਕੇ ਜਾਊਗਾ, ਜੋ ਸੌਦਾ ਹੋ ਗਿਆ, ਉਹ ਚੈੱਕ ਪਾਸ ਕਰਾ ਸਕਦਾ, ਤੁਹਾਡੇ ਵੱਲੋਂ ਚੈੱਕ ਪਾਸ ਆ ਜਾਣੀ ਕਿ?
ਹਾਂਜੀ।
ਤੇ ਇਹ ਅੱਜ ਦੇ ਟਾਈਮ ਤੇ ਕਿੰਨੇ ਦੁੱਧ ਤੇ ਚੱਲ ਰਹੀ ਹੈ?
ਵੀਰੇ, 10-12 ਲੀਟਰ ਤੇ ਆ, ਥੋੜਾ ਸੰਭਾਈ ਕਰਕੇ ਆ, ਵੱਧ ਵੀ ਸਕਦੀ ਆ।
ਦੋਸਤੋ, 10-12 ਲੀਟਰ ਦੁੱਧ ਤੇ ਚੱਲ ਰਹੀ ਹੈਗੀ ਆ, 3 ਮਹੀਨਿਆਂ ਦੀ ਗੱਭਣ ਆ। ਪਰ ਜੇ ਆਪਾਂ ਪਸ਼ੂ ਦੇ ਉੱਤੇ ਚਮਕ ਵੱਲੋਂ ਦੇਖਾਂ ਤਾਂ ਕਿਸੇ ਵੀ ਪਸ਼ੂ ਦੇ ਉੱਤੇ ਜਿਹੜੀ ਸ਼ਾਈਨ ਦੀ ਕੋਈ ਕਮੀ ਨਹੀਂ ਹੈਗੀ ਗੀ। ਇਸੇ ਕਰਕੇ ਪਸ਼ੂ ਸਾਰੇ ਜਿਹੜੇ ਗੱਭਣ ਆ ਬਾਈ ਦੇ, ਯਾਨੀ ਕਿ ਮਿਨਰਲ ਵਗੈਰਾ ਜਦੋਂ ਬਾਈ ਕੰਮ ਕਰਦੇ ਉਹ ਤਾਂ ਪ੍ਰੋਪਰ ਪਾਈਗਾ, ਬਸ ਕੱਲੀ ਲੇਬਰ ਦੀ ਦਿੱਕਤ ਵੱਲੋਂ ਮਾਰ ਪੈ ਗਈ। ਸ਼ਾਈਨ ਵਗੈਰਾ ਪੂਰੀ ਆ, ਸਹੀ ਟਾਈਮ ਤੇ ਗੱਭਣ ਹੁੰਦੇ ਪਸ਼ੂ। ਜੇ ਤੁਸੀਂ ਇਹਨੂੰ ਦੇਖੋਗੇ, ਮਿਲਕ ਵੇਨ ਤੁਹਾਨੂੰ ਪੂਰੀ ਦਿਸਦੀ ਆ, ਚਾਰੇ ਥਣ ਇੱਕੋ ਜਿਹੇ ਆ। ਬਾਕੀ ਜਦੋਂ ਤੁਸੀਂ ਇੱਥੇ ਆਉਂਗੇ, ਆ ਕੇ ਪੂਰੀ ਆਪਦੀ ਤਸੱਲੀ ਕਰ ਲਿਓ ਜੇ, ਕਿਉਂਕਿ ਮੀਂਹ ਪੈਣੇ ਕਰਕੇ ਅੰਦਰ ਜਿਹੜਾ ਹੈਗਾ ਤੁਸੀਂ ਦੇਖ ਹੀ ਸਕਦੇ ਆ ਵੀ <clears throat> ਗਾਰਾ ਬਹੁਤ ਆ ਸੀ। ਵਿੱਚ ਜਾ ਕੇ ਮੈਂ ਪ੍ਰੋਪਰ ਕੋਲੋਂ ਜਾ ਕੇ ਤੋਰ ਕੇ ਐਨੀਮਲ ਨਹੀਂ ਦਿਖਾ ਸਕਦਾਗਾ। ਤੁਹਾਨੂੰ ਆਈਡੀਆ ਦੇਤੇ ਆ, ਪਸ਼ੂ ਚੰਗੇ ਆ, ਰੇਟ ਵੀ ਜਮਾ ਵਾਜਬ ਆ ਅੱਜ ਦੇ ਹਿਸਾਬ ਤੇ। ਤੁਸੀਂ ਆ ਕੇ ਬਾਈ ਨਾਲ ਗੱਲ ਕਰਕੇ ਦੇਖ ਕੇ ਤੁਸੀਂ ਆਪਦਾ ਜਿਹੜਾ ਹੈਗਾ ਸੌਦਾ। ਜਿਹੜੀ ਅੰਕੁਸ਼ ਇਹ ਵੱਛੀ ਆ, ਇਹਦਾ ਕੀ ਹਿਸਾਬ ਆ?
ਇਹ ਆਪਾਂ ਲਾਸਟ ਤੇ ਜਿਹੜੀ ਕਾਲੀ ਆ, ਉਹ ਗਾਂ ਖੜੀ ਹੈਗੀ ਆ, ਉਹਦੀ ਵੱਛੀ ਹੈਗੀ ਆ ਜੀ।
ਠੀਕ ਆ, ਜਿਹੜੀ ਲਾਸਟ ਅਮਰਾਪਾਲ ਦੀ ਵੱਛੀ ਆ।
ਅਮਰਪਾਲ ਦੀ ਵੱਛੀ ਆ।
ਕਿੰਨੇ ਚਿਰ ਦੀ ਆ ਇਹ?
6 ਕੁ ਮਹੀਨੇ ਦੇ ਲਗਭਗ ਹੋ ਗਏ ਸੀ।
6 ਮਹੀਨਿਆਂ ਦੀ ਆ ਦੋਸਤੋ। ਜਿਹੜਾ ਕੋਈ ਭਰਾ ਲੈ ਜਾਊਗਾ, ਸਾਂਭ ਸੰਭਾਲ ਇਹਦੀ ਕਰ ਲੂਗਾ। ਬਹੁਤ ਚੰਗਾ ਸੀਮਨ ਆ, 19,500 ਦੇ ਲਗਭਗ ਮੇਰੇ ਹਿਸਾਬ ਨਾਲ ਰਿਕਾਰਡ ਆ ਉਹਦਾ। ਬੈਫ ਦੀ ਸ਼ਾਇਦ ਸੀਮਨ ਆ ਇਹ।
ਹਾਂਜੀ ਹਾਂਜੀ।
ਬਹੁਤ ਚੰਗੇ ਸੀਮਨ ਦੀ ਹੈ। ਜੇ ਕੋਈ ਭਰਾ ਲੈ ਜਾਊਗਾ, ਕਿਉਂਕਿ ਰੇਟ ਵੀ ਵਾਜਬ ਦੇ ਵਿੱਚ ਹੀ ਮਿਲ ਜਾਣੀ ਹੈ। ਢਿੱਡ ਥੋੜਾ ਵਧਿਆ ਕਿਉਂਕਿ ਸਾਂਭ ਸੰਭਾਲ ਉਨੀ ਜਿਹੜੀ ਇਹਦੀ ਨਹੀਂ ਹੋਈਗੀ, ਪਰ ਜੇ ਤੁਸੀਂ ਦੇਖੋਗੇ ਹੈ ਬਹੁਤ ਚੰਗੀ ਹੈ।
ਕਰਨ ਵਾਲੀ ਬਹੁਤ ਚੰਗੀ ਸੀ ਵੱਛੀ, ਥੋੜੀ ਜਿਹੀ ਹੁਣ।
ਜਿਹੜਾ ਭਰਾ ਲੈ ਜਾ ਕੇ ਸਾਂਭ ਲੂਗਾ ਤੇ 1 ਸਾਲ ਦੇ ਵਿੱਚ ਵੱਛੀ ਤਿਆਰ ਹੋ ਜਾਊਗੀ। ਇਹਦਾ ਕੀ ਮੁੱਲ ਤੁਸੀਂ ਕਰਦੇ ਹੋ ਇਹਦਾ ਅੰਕੁਸ਼ ਵੀਰੇ, ਕੀ ਰੇਟ ਰੱਖਦੇ ਆ ਆਪਾਂ?
ਇਹਦਾ ਵੀਰੇ 15,000 ਰੁਪਈਆ।
ਦੋਸਤੋ, 15,000 ਰੁਪਈਆ ਇਹਦਾ ਹੈਗਾ ਰੇਟ ਰੱਖਿਆ ਬਾਈ ਨੇ। ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਦਾ ਹੈਗਾ। ਜਿਹੜੀ ਇਹਦੀ ਮਾਂ ਦਾ ਰਿਕਾਰਡ ਆ, ਉਹ 35 ਲੀਟਰ ਦਾ ਦੂਜੇ ਸੂਏ, ਬਹੁਤ ਚੰਗੀ ਆ, ਕੱਦ ਕਾਠ ਦੀ ਉਵੇਂ ਹੀ ਬਣੂਗੀ, ਪਰ ਬਸ ਥੋੜੀ ਜਿਹੀ ਇਹਦੀ ਸੰਭਾਲ ਕਰਨ ਵਾਲੀ ਆ। ਤੁਸੀਂ ਆਪ ਹਾਲਾਤ ਦੇਖ ਹੀ ਲਏ ਥੋੜੇ, ਜਿਹਦੇ ਕਰਕੇ ਪ੍ਰੋਬਲਮ ਆ। ਜਿਹੜੇ ਵੀ ਭਰਾ ਨੂੰ ਪਸ਼ੂ ਕੋਈ ਲੱਗਦਾ ਹੈਗਾ ਲੈਣੇ ਆ, 70,000 ਤੋਂ ਮੇਰੇ ਹਿਸਾਬ ਨਾਲ ਐਨੀਮਲ ਆ ਜਿਹੜੇ ਰੇਟ ਆ ਜਿਹੜਾ ਦੁੱਧ ਵਾਲੀਆਂ ਗਾਵਾਂ ਤੋਕੜਾਂ ਸ਼ੁਰੂ ਹੋ ਜਾਂਦਾ ਹੈਗਾ ਤੇ ਲੱਖ ਤੋਂ ਥੱਲੇ ਥੱਲੇ ਦੇ ਲਗਭਗ ਸਾਰੀਆਂ ਹੈਗੀਆਂ। ਜਿਹੜਾ ਕੋਈ ਭਰਾ ਇਹਨਾਂ ਚੋਂ ਕੋਈ ਪਸ਼ੂ ਵੇਖਣਾ ਚਾਹੁੰਦਾ, ਲੈਣਾ ਚਾਹੁੰਦਾ, ਇੱਥੇ ਪਹੁੰਚ ਜਿਓ ਜੇ, ਆਪ ਆਪਦੀ ਤਸੱਲੀ ਕਰ ਲਿਓ ਜੇ, ਕੋਈ ਡਾਕਟਰ ਭਰਾ ਨੂੰ ਨਾਲ ਲੈ ਆਇਓ ਜੇ, ਚੈੱਕ ਕਰਾ ਲਿਓ ਜੇ ਤੇ ਆਪਦਾ ਬਾਈ ਨਾਲ ਸੌਦਾ ਕਰ ਸਕਦੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਛਾ ਅੰਕੁਸ਼ ਵੀਰੇ, ਆਪਾਂ ਇਹ ਜਿਹੜੀ ਮਿਲਕਿੰਗ ਮਸ਼ੀਨ ਹੈ, ਇਹ ਵੀ ਵੇਚਣੀ ਹੈ?
ਹਾਂਜੀ, ਇਹ ਬਾਅਦ ਚ ਵੇਚ ਦਾਂਗੇ ਜਦੋਂ ਗਾਂ।
ਜਦੋਂ ਸਾਰੇ ਪਸ਼ੂ ਆਪਣੇ ਸੇਲ ਹੋ ਗਏ, ਉਦੋਂ ਬਾਅਦ ਦੇ ਵਿੱਚ ਆਪਾਂ ਵੇਚਣੀ ਹੈ। ਇਹ ਹੈ ਫਿਟਿੰਗ ਵਾਲੀ, ਪਰ ਆਪਾਂ ਰੇਹੜੀ ਤੇ ਫਿੱਟ ਕਰਾਈ ਹੋਈ ਹੈ।
ਹਾਂ ਹਾਂ।
ਪੱਕੀ ਫਿੱਟ ਨਹੀਂ ਕਰਾਈ ਹੋਈ ਸੀਗੀ। ਇਹ ਮਤਲਬ ਡਬਲ ਬਕਟ ਵਾਲੀ ਹੈ?
ਡਬਲ ਬਕਟ ਵਾਲੀ ਹੈ ਵੀਰੇ।
ਆਪਣੇ ਕੋਲ ਹੁਣ ਬਕਟਾਂ ਦੋ ਆ ਕਿ ਇੱਕ ਆ?
ਦੋਵੇਂ ਹੈਗੇ ਸਾਰਾ।
ਦੋਵੇਂ ਹੀ ਬਕਟਾਂ ਨੇ, ਸਾਰਾ ਸਮਾਨ ਆ। ਇਹ ਚਾਲੂ ਹਾਲਤ 'ਚ ਆ?
ਲਾਈਨਰ ਨਹੀਂ ਇੱਕ ਦੇ ਬਸ ਹੈਗੇ, ਬਾਕੀ ਸਾਰਾ ਸਮਾਨ।
ਬਾਕੀ ਸਾਰਾ ਸਮਾਨ ਹੈਗਾ। ਊਂ ਇਹ ਹੈਗੀ ਚਾਲੂ ਹਾਲਤ 'ਚ ਆ?
ਹਾਂਜੀ।
ਆਪਾਂ ਇਹਨੂੰ ਵਰਤ ਰਹੇ ਹਾਂ, ਯਾਨੀ ਕਿ ਚੁਆਈ ਇਹਦੇ ਤੇ ਚੱਲਦੀ ਹੈ। ਕਿਸਾਨ ਵੀਰੋ, ਤੁਸੀਂ ਦੇਖ ਲਓ, ਮਸ਼ੀਨ ਦੇਖਣ 'ਚ ਤੇ ਸਾਫ਼ ਲੱਗਦੀ ਹੈ।
ਸਾਰਾ ਕੁਝ ਤੁਸੀਂ ਦੇਖੋਗੇ, ਕੋਈ ਜੰਗਾਲ ਨਹੀਂ ਲੱਗੀ, ਕੋਈ ਰੰਗ ਨਹੀਂ ਲੱਗਾ, ਨਵੇਂ ਵਰਗੀ ਕੰਡੀਸ਼ਨ ਹੀ ਹੈ ਇਹਦੀ। ਬਾਕੀ ਬਾਈ ਨੇ ਸ਼ੌਂਕ ਨਾਲ ਬਣਵਾਈ ਸੀਗੀ, ਤੁਸੀਂ ਦੇਖੋ ਰੇਹੜੀ ਦੇ ਉੱਤੇ ਫਿੱਟ ਕਰਾਈ ਵੀ ਸੀਗੀ ਵੀ ਜਿੱਥੇ ਲੈ ਕੇ ਆਣੀ ਹੈ, ਕਿਉਂਕਿ ਕੁਝ ਪਸ਼ੂ ਘਰੇ ਵੀ ਰੱਖਦਾ ਬਾਈ, ਤਾਂ ਘਰੇ ਲੈ ਜਾਂਦੇ ਇਹਨੂੰ, ਜੇ ਇੱਥੇ ਰੱਖਣੀ ਆ ਤਾਂ ਇੱਥੇ ਰੱਖ ਲੈਂਦੇ ਆ, ਤੇ ਤਾਂ ਕਰਕੇ ਜਿਹੜੀ ਹੈਗੀ ਇਹਨੂੰ ਇਹਦੇ ਤੇ ਫਿੱਟ ਕਰਾਈ। ਜੇ ਕਿਸੇ ਭਰਾ ਨੇ ਲੈਣੀ ਆ ਤੇ ਉਹ ਆਪਦੀ ਪੱਕੀ ਫਿਟਿੰਗ ਕਰਾਉਣੀ ਤੇ ਉਹ 'ਤੇ ਵੀ ਹੋ ਜੂ, ਸਣੇ ਰੇਹੜੀ ਲੈਣੀ ਆ ਤੇ ਉਹਦੇ ਨਾਲ ਵੀ ਹੋ ਜੂ, ਰੇਟ ਉਸ ਹਿਸਾਬ ਨਾਲ ਹੋ ਜੂਗਾ। ਕੀ ਡਿਮਾਂਡ ਰੱਖਦੇ ਵੀਰੇ ਇਹਦੀ ਆਪਾਂ?
ਵੀਰੇ ਇਹਦਾ ਆਪਣਾ 35,000 ਰੁਪਏ।
35,000 ਰੁਪਿਆ ਡਿਮਾਂਡ ਆ ਦੋਸਤੋ। ਇਹ ਸਣੇ ਰੇਹੜੀ ਦੇ ਇਹਦੀ ਡਿਮਾਂਡ ਰੱਖੀ ਆਪਾਂ?
ਹਾਂਜੀ ਹਾਂਜੀ।
ਠੀਕ ਆ, ਜਿਹੜੇ ਵੀ ਕਿਸੇ ਭਰਾ ਨੇ ਲੈਣੀ ਆ ਉਹ ਇਹਨਾਂ ਨਾਲ ਸੰਪਰਕ ਕਰ ਸਕਦਾ ਗਾ, ਪਰ ਮਿਲੂਗੀ ਜਦੋਂ ਸਾਰੇ ਐਨੀਮਲ ਸੇਲ ਹੋ ਜਾਣਗੇ, ਉਦੋਂ ਬਾਅਦ ਚ ਤੁਹਾਨੂੰ ਮਿਲ ਜੂਗੀ, ਚਾਲੂ ਹਾਲਤ 'ਚ ਆ। ਬਾਕੀ ਤੁਸੀਂ ਆਪਦੀ ਤਸੱਲੀ ਇੱਥੇ ਆ ਕਰ ਲੈਣੀ ਆ।